ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਜੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਟਾਈਮ ਸਵੇਰ ਦਾ ਜੀ। ਤੇ ਆਹ ਰੱਦੀ ਵਾਲੀਆਂ ਕਿਤਾਬਾਂ ਨੇਗੀਆਂ, ਇਹ ਆਪਾਂ ਅੱਜ ਰੱਦੀ ਵਾਲਾ ਭਾਈ ਆਊਗਾ, ਕਬਾੜ ਵਾਲਾ, ਉਹਨੂੰ ਚੁਕਾਵਾਂਗੇ।
ਹੋਰ ਵੀ ਨੇ।
ਜਿਹੜੀਆਂ ਹੈਗੀਆਂ ਨੇ ਕੱਢ ਦਿਓ।
ਪਈਆਂ ਨੇ, ਮੇਰੀਆਂ 10ਵੀਂ ਵਾਲੀਆਂ ਸਾਰੀਆਂ ਪਈਆਂ ਨੇ।
ਕੱਢ ਦੀ ਪੁੱਤ ਇੱਕ ਫਿਰ। ਹਾਂ, ਫਿਰ ਮੈਂ ਕਿਉਂ ਰੱਖੀਆਂ ਨੇ ਜਦੋਂ ਕੰਮ ਦੀ ਨਹੀਂ, ਜੇ ਕਿਸੇ ਕੰਮ ਦੀਆਂ ਆਉਂਦੀਆਂ ਨੇ, ਲੋੜਵੰਦ ਨੂੰ ਵੀ ਦੇ ਦੀ ਉਹਨਾਂ ਨੂੰ।
ਹੁਣ ਕੌਣ ਲਊਗਾ ਵਿੱਚ ਵਿਚਾਲੇ?
ਤਾਂ ਫਿਰ ਦੇ ਦੀ। ਉਹਦੀ ਦੇ ਦਿਆ ਕਰ, ਜੇ ਨਹੀਂ ਹੁੰਦੀਆਂ ਵਾਧੂ। ਲੋ ਜੀ, ਆਪਾਂ ਝਾੜੂ ਲਾਉਣੇ ਆਂਗੇ, ਸਵੇਰ ਦਾ ਟਾਈਮ ਆਗਾ। ਮਸ਼ੀਨ 'ਚ ਕੱਪੜੇ ਪਾਏ ਪਏ ਨੇ, ਵਰਦੀਆਂ ਧੋਤੀਆਂ, ਕੱਲ੍ਹ ਮੈਂ ਨਹੀਂ ਧੋਤੀਆਂ ਆਈਆਂ। ਅੱਜ ਛੁੱਟੀ ਹੈ ਇਹਨਾਂ ਦੀ ਸਕੂਲ, ਛੁੱਟੀ ਨਹੀਂ ਹੈਗੀ, ਅੱਜ ਮੀਟਿੰਗ ਹੈ ਸਕੂਲ 'ਚ, ਜਾਣਾ ਹੈਗਾ। ਕੰਮ ਕਰ ਲਈਏ, ਫਿਰ ਜਾਵਾਂਗੇ ਆਪਾਂ। ਪੋਚੇ ਤੇ ਲਾ ਦੇਣਗੀਆਂ, ਅੱਜ ਨਿਬੜ ਜਾਣਗੇ ਸੁਨੇਹੀ ਕੰਮ। ਪੁੱਠਾ ਹੱਥ ਮਾਰਦੀਆਂ ਲੈ।
ਠੰਡ ਆ ਬਈ।
ਹੈਂ?
ਠੰਡ ਆ।
ਠੰਡ ਹਜੇ ਕਿਹੜੀ ਹੈਗੀ? ਪੋਚੇ ਲਾ ਕੇ ਨਹਾ ਲਿਓ। ਮੈਂ ਓਨੇ ਚਿਰ 'ਚ ਹੋਰ ਕੰਮ ਕਰ ਲੂੰ ਕੋਈ, ਅੱਜ ਥੋੜੀ ਛੁੱਟੀ ਦਾ ਲਾਲਚ। ਇਹਨਾਂ ਨੇ ਵਰਦੀਆਂ ਧੋ ਕੇ ਬਾਲਟੀ 'ਚ ਕੱਢੇ, ਪਾਉਣ ਵਾਲੇ ਕੱਪੜੇ ਵੀ ਸਾਰੇ ਮਸ਼ੀਨ 'ਚ ਪਾਏ। ਦਵਾ ਸੱਟ ਝਾੜੂ ਚੱਲਦਾ, ਉਧਰੋਂ ਮਾਤਾ ਦਾ ਚੱਲਦਾ ਝਾੜੂ, ਉਧਰੋਂ ਮੇਰਾ ਚੱਲਦਾ। ਸਰਦਾਰ ਜੀ ਹੁਣ ਮੱਝਾਂ ਨਵ੍ਹਾਉਣਗੇ। ਫਟਾਫਟ ਕੰਮ ਆਪਾਂ ਆਪਣੀਆਂ ਡਿਊਟੀਆਂ ਸਾਂਭੋ, ਛੁੱਟੀ ਵਾਲੇ ਦਿਨ ਜਿਹੜੀ ਤੁਹਾਡੀ ਡਿਊਟੀ ਹੁੰਦੀ ਉਹ ਸਾਂਭੋ ਤੁਸੀਂ। ਦਰਵਾਜ਼ੇ ਤੇ ਕਮਰਿਆਂ 'ਚ ਲਾ ਦੇ। ਕੱਲ੍ਹ ਨਾ ਮੈਂ ਜਦੋਂ ਆਹ ਪਰਸੋਂ ਆਹ ਕਮਰਾ ਸਾਫ਼ ਕਰਿਆ, ਇਹਦੇ ਵਿੱਚੋਂ ਨਾ ਜਿਹੜੇ ਜੋੜੇ ਜੁੱਤੀਆਂ ਨੇ ਉਹਨਾਂ ਨੂੰ ਵੀ ਚਿੱਟਕ ਚਿੱਟਕ ਜਿਹੀ ਉੱਲੀ ਉੱਲੀ ਲੱਗੀ ਪਈ ਆ ਸਾਰੇ ਥਾਂ। ਹੁਣ ਜਦੋਂ ਪਾਵਾਂਗੇ ਪਹਿਲਾਂ ਸਰਫ 'ਚ ਪਾ ਕੇ ਧੋਣੇ ਪੈਣਗੇ। ਸਿਆਲ ਚੜ੍ਹਨ ਤੋਂ ਪਹਿਲਾਂ ਸਾਰੇ ਧੋ ਧੋ ਰੱਖੀਏ, ਫੇਰ ਲੋਟ ਆਉਣਗੇ। ਪਰ ਇਹਨਾਂ ਤੇ ਵੀ ਚਿੱਟੀ ਚਿੱਟੀ ਹੋਏ ਪਏ ਨੇ ਜਿਹੜੇ ਮੈਂ ਪਾਏ ਨੇ ਬੂਟ। ਆਹ ਮੇਰੇ ਮੱਝਾਂ ਵਾਲੇ ਨੇ, ਕਿਉਂਕਿ ਕੱਪੜੇ ਦੇ ਬੂਟ ਮੱਝਾਂ 'ਚ ਰਹਿੰਦੇ ਨਹੀਂ, ਗਿੱਲੇ ਹੋ ਜਾਂਦੇ ਨੇ। ਹੁਣ ਪੈਰ ਜੇ ਖਰਾਬ ਹੋਣ ਲੱਗ ਗਏ, ਫਿਰ ਬਿਆਰੀਆਂ ਨੂੰ ਪਾਥੀਆਂ ਪੈਰਾਂ 'ਚ ਬੁਰੀਆਂ ਲੱਗਦੀਆਂ ਨੇ। ਲੋ ਜੀ, ਪੱਕਾ ਵਿਹੜਾ ਸੰਭਰਿਆ ਗਾ, ਰਹਿ ਗਿਆ ਕੱਚਾ, ਹੁਣ ਸੰਭਰਦਾ ਨੇ ਆਪਾਂ।
ਫਿਰ ਮਿਲਦੇ ਆਂਗੇ, ਫਟਾਫਟ ਕੰਮ ਕਰੀਏ। ਕੱਪੜੇ ਧੋਤੇ ਆਪਾਂ ਨੇ ਤੇ ਵਰਦੀ ਪਹਿਲਾਂ ਧੋਤੀ ਸੀ, ਸੁੱਕਣੀ ਪਾ ਤੀ ਸੀ। ਹੁਣ ਤਾਂ ਸਨੇਹੀ ਧੋਣੇ ਪਿਆ ਕਰਨਗੇ ਕੱਪੜੇ, ਕਿਉਂਕਿ ਸਰਦੀਆਂ 'ਚ ਸੁੱਕਿਆ ਨਹੀਂ ਕਰਨੇ, ਹਨਾ। ਟਿਫਨ ਚ ਲਾ ਲਾ। ਸੁਖਮਨ ਲਾ ਰਹੀ ਹੈ ਪੋਚੇ। ਦੇਖੋ ਜੀ। ਕੱਪੜੇ ਨੀ ਲੋਟ ਆਉਂਦੇ ਸਵੇਰ ਤੇ, ਹਜੇ ਇੰਨੇ ਹੋਰ ਹੋ ਜਾਣਗੇ। ਨਹਾ ਨਹਾ ਦੁਬਾਰੇ ਲਾਹਾਂਗੇ। ਚਲੋ ਉਦੋਂ ਨੂੰ ਸੁੱਕ ਜਾਣਗੇ। ਲੋ ਜੀ, ਕੱਪੜੇ ਆਪਾਂ ਨੇ ਧੋ ਦਿੱਤੇ ਨੇਗੇ। ਹੁਣ ਥੋੜਾ ਜਿਹਾ ਪੋਚਾ ਰਹਿੰਦਾ, ਗੁਰਮਨ ਉਹ ਲਾਉਂਦੀ ਹੈਗੀ ਤੇ ਸਰਦਾਰ ਜੀ ਨਮਾ ਰਹੇ ਨੇ ਇੱਧਰ ਮੱਝਾਂ। ਮੱਝਾਂ ਨਮਾ ਰਹੇ ਨੇ ਸਰਦਾਰ ਜੀ। ਚੌੜ ਬਾਹਲੀ ਕਰਦੇ ਨੇ ਆਹ ਕੱਟੀਆਂ ਜਿਹੀਆਂ ਨਾ, ਇਹ ਤਾਂ ਕੀਲਿਆਂ ਨਾਲ ਹੀ ਟੱਕਰਾਂ ਲਾਈ ਜਾਂਦੀਆਂ ਨੇ, ਕੀਲਿਆਂ ਨਾਲ ਹੀ। ਲੋ ਜੀ, ਆਪਾਂ ਕਰਦੇ ਹਾਂ ਮੱਝਾਂ ਥੱਲੋਂ ਸਫਾਈ ਤੇ ਆਪਣੀ ਕੱਟੀ ਕੁਛ ਠੀਕ ਹੈਗੀ। ਹੁਣ ਫਿਰ ਮੈਂ ਸੁੱਕੀ ਚਾਹ ਵਾਲਦੀ ਹਾਂ, ਉਹ ਦਿੰਨੇ ਆਂਗੇ, ਫਿਰ ਆਉਂਗੀ ਇੱਧਰ। ਚਮਚਾ ਪਾਣੀ ਦੇ ਗਲਾਸ 'ਚ ਸੁੱਕੀ ਚਾਹ ਦਾ ਵਾਲ ਦਿਆਂਗੇ। ਤੇ ਇੱਧਰੋਂ ਸਾਰਾ ਸੰਭਰਤਾ। ਦੇਖੋ ਜੀ, ਅੱਜ ਉਹ ਹੈਲਪਰ ਭਾਈ ਆਇਆ, ਨਾਲ ਸਰਦਾਰ ਜੀ ਲੱਗ ਜਾਣਗੇ, ਸਾਰਾ ਸਾਂਭਰ ਸਮਰਾਈਆ ਹੋ ਜਾਊਗਾ ਇੱਥੋਂ। ਆਹੀ ਰਹਿ ਗਿਆ ਬਸ ਆਪਣਾ ਸਫਾਈ ਵਾਲਾ ਕੰਮ, ਇੱਕ ਕਮਰਾ ਰਹਿ ਗਿਆ, ਇੱਕ ਚੁਬਾਰਾ, ਬਸ ਆਹ ਘੜ ਕਢਈਆ ਰਹਿ ਗਿਆ। ਹੋਰ ਆਪਣਾ ਤਕਰੀਬਨ ਸਾਰਾ ਸਫਾਈਆਂ ਦਾ ਕੰਮ ਹੋ ਚੁੱਕਿਆ। ਕੇਰਾਂ ਕੱਪੜਾ ਲੀੜਾ ਧੋਤਾ ਗਿਆ। ਇੱਧਰ ਪੋਚਾ ਲਾ ਗਈ ਸੁਖਮਨ, ਗਿੱਲਾ ਪਿਆ, ਸੁੱਕ ਜੂਗਾ ਹੌਲੀ ਹੌਲੀ, ਹਨਾ। ਤੇ ਬੀਬੀ ਲੱਗ ਗਈ ਇੱਧਰ ਰੋਟੀ। ਹੋ ਗਿਆ ਦੁੱਧ ਠੰਡਾ ਬੀਬੀ? ਪਾਠ ਚੱਲ ਰਿਹਾ ਮਾਤਾ ਦਾ। ਥਾਂ ਨਹੀਂ ਹੈਗਾ ਹਜੇ ਫਰਿੱਜ 'ਚ, ਫਿਰ ਧਰਾਂਗੇ। ਲੱਸੀ ਲੁੱਸੀ ਵਾਲੀ ਕੇਨੀ ਨਿਕਲ ਜੂਗੀ। ਚਲੋ ਜੀ, ਮੈਂ ਚਾਹ ਬਾਲਦੀ ਆਂਗੀ ਤੇ ਉਹ ਤੁਸਕ ਲਾਉਣੀ ਉੱਤੋਂ, ਉਹ ਤਾਂ ਇਹ ਤੇ ਵਾਲੂੰਗੀ। ਦੋ ਚਮਚੇ, ਇੱਕ ਗਲਾਸ ਪਾਣੀ ਦਾ ਪਾ ਲਾਂਗੇ। ਦੀਆਂ ਨੇ ਇੱਧਰ ਛੱਡ ਦਿੰਦੀਆਂ ਨੇ, ਮੈਂ ਕਿਹਾ ਹੋਵੇ ਬਾੜੀ ਲਾਉਣੀ ਐ, ਇੱਧਰ ਨਾ ਸਿੱਟੋ।
ਡੈਡੀ, ਇਹ ਡੀਕੰਪੋਜ਼ ਹੋਊਗਾ।
ਆ ਪਿਆ ਮੈਂ ਇਹਦਾ ਡੀਕੰਪੋਜ਼ ਨਾ।
ਇਹ ਮੈਂ ਆ ਕੇ ਚੱਕ ਦੂੰ ਕੱਪੜੇ ਬਦਲ ਕੇ ਕੋਈ।
ਕੀ ਡੈਡੀ?
ਕੰਪੋਜ਼ ਹੈ ਜਿਹੜਾ ਤੁਹਾਡਾ।
ਇਹ ਸਰਦਾਰ ਜੀ ਪਹਿਲਾਂ ਦਾਤੀ
ਡੈਡੀ, ਇਹ ਖਾਦ ਦਾ ਕੰਮ ਕਰੂਗੀ।
ਇਹ ਨਾ ਰੂਟਾਵੀਟਰ ਫੇਰਨਗੇ।
ਤੈਨੂੰ ਵੀ ਪਤਾ ਵੀ ਰੂਟਾਵੀਟਰ ਫੇਰਨਾ।
ਮੈਨੂੰ ਪਤਾ ਸੀ, ਇਹ ਮਹੀਨੇ ਤੁਸੀਂ ਰੂਟਾਵੀਟਰ ਫੇਰਦੇ ਹੁੰਦੇ ਹੋਗੇ। ਚਲੋ ਸਿਰ ਵਾਹੁਣੇ ਆਂਗੇ, ਫਿਰ ਜਾਂਦੇ ਆ ਸਿਰ ਵਾਹ ਕੇ ਤੇ
ਗੁਰਮਨ ਚੱਕ ਦੂਗੀ, ਅਸੀਂ ਤਾਂ ਜਾਂਦੇ ਆ।
ਸਿੱਟ ਕਿਵੇਂ ਦਿੰਨੀ ਹੋ? ਸੇਬਾਂ ਦਾ ਕੂੜਾ, ਕੇਲਿਆਂ ਦਾ ਛਿਲਕਾ।
ਬਈ ਮੈਂ ਤਾਂ ਆਪ ਠੰਡੇ ਨਾਲ।
ਬਿੰਦ ਲਾ ਦੇ। ਲੋ ਜੀ, ਆਪਣੇ ਕੰਮ ਨਿਬੜ ਗਏ ਨੇ। ਰਸੋਈ ਵੀ ਸਾਫ਼ ਕਰਤੀ, ਗੁਰਮਨ ਨੇ ਲਾਤਾ ਪੋਚਾ। ਕੰਘਾ ਕਿੱਥੇ? ਲੋ ਜੀ, ਆਪਾਂ ਨਾ ਸੂਟ ਦੇਖਦੇ ਸੀਗੇ ਤੇ ਹੈਂਡ ਵਰਕ ਦੇ ਸੂਟ ਨੇਗੇ ਸੁਖਮਨ ਹੋਰਾਂ ਵਾਸਤੇ। ਰੰਗ ਸਾਰੇ ਸੋਹਣੇ ਨੇ। ਇਹ ਪ੍ਰਾਈਸ ਦੱਸ ਦਿਓ, ਪਹਿਲੀ ਦੁਕਾਨ 'ਤੇ ਦੱਸਣਗੇ।
ਰੰਗ ਤਾਂ ਸਾਰੇ ਸੋਹਣੇ ਨੇ ਜੀ, ਸਾਰੇ ਹੈਂਡ ਵਰਕ ਦੇ ਬੁਟੀਕ ਦੇ ਪੀਸ ਹੈਗੇ। ਰੰਗ ਦੇਖੋ, ਅੱਠ ਰੰਗ ਨੇ, ਅੱਠੇ ਰੰਗ ਟੌਪ ਦੇ। ਇਹ ਗਲਾਸ ਚ ਆ ਗਿਆ ਜੀ, ਸਾਰਾ ਹੈਂਡ ਵਰਕ ਹੈ ਜੀ, ਪਰਲ ਵਰਕ ਹੈ ਜੀ, ਸੋਹਣਾ। ਦੁਪੱਟਾ ਬਹੁਤ ਸੋਹਣਾ।
ਮੈਂ ਕਿਹਾ ਦੁਪੱਟੇ ਨਹੀਂ ਉਹ ਹੁੰਦੇ ਨੇ, ਦੂਜੇ ਨੇ, ਹਨਾ?
ਥੋੜੇ ਸੋਹਣਾ ਹੈ। ਫੈਂਸੀ ਚੱਲਣ ਲੱਗ ਗਏ ਜੀ, ਮੋਢੇ ਦੀ ਧਰਨ ਲੱਗ ਗਏ ਜੀ, ਹੁਣ ਤੁਹਾਨੂੰ ਬਸ ਸਿਰ ਤੇ ਕੋਈ ਲੈਂਦਾ ਨਹੀਂ ਜੀ, ਫੈਂਸੀ ਚੀਜ਼ਾਂ ਨੇ। ਆਹ ਰਾਜਾ ਰਾਣੀ, ਰਾਜਾ ਰਾਣੀ ਦਾ ਬਹੁਤ ਰਿਵਾਜ ਹੈ ਜੀ।
ਹੁਣ ਦੇਖ ਲੈ ਰੰਗ ਕਿਹੜਾ ਲੈਣਾ ਗਾ।
ਮੇਰਾ ਤਾਂ ਰੰਗ ਉਹੀ ਆ।
ਉਹੀ ਔਰ ਨਾਲ ਤੇ ਕੋਈ ਮਹਿੰਦੀ ਹੈ ਨਹੀਂ?
ਹੈ ਨਹੀਂ, ਮਹਿੰਦੀ ਸੋਹਣਾ ਉਹ।
ਓਕੇ।
ਬਸ ਇਹ ਸੈਂਟਰ ਪੈਨਲ ਹੀ ਨੇ ਇਸ ਤਰ੍ਹਾਂ ਗਲੇ ਦੀ ਬਾਹਾਂ ਤੇ ਕਢਾਈ।
ਸੈਂਟਰ ਪੈਨਲ ਜੀ, ਹਾਂ। ਬਾਹਾਂ ਤੇ ਵੀ ਹੋਊਗੀ, ਸ਼ਾਇਦ ਪੌਂਚੇ ਤੇ ਵੀ ਹੋਊਗੀ ਜੀ। ਪੌਂਚੇ ਤੇ ਵੀ ਹੈਗੀ, ਪੌਂਚੇ ਤੇ ਵੀ ਹੈ।
ਪੌਂਚੇ ਵਾਲੀ ਕਢਾਈ ਸਟ੍ਰੇਟ ਸਲਵਾਰ ਵਾਲੀ ਆ।
ਹਾਂ ਜੀ ਹਾਂ, ਕੁਛ ਮਰਜ਼ੀ ਬਣਾਓ। ਵਰਕ ਤਾਂ ਬਹੁਤ ਸੋਹਣਾ ਹੋਇਆ, ਬੁਟੀਕ ਪੀਸ ਹੈ। ਅੱਜ ਕੱਲ੍ਹ ਖੁੱਲ੍ਹੀ ਜਿਹੀ ਬਾਂਹ ਦਾ ਟਰੈਂਡ ਹੈ, ਉਵੇਂ ਬਣਾ ਲਿਓ, ਬਹੁਤ ਸੋਹਣੀ ਚੱਲਦੀ ਹੈ। ਬਾਟਮ ਤੇ ਬਹੁਤ ਲੰਬਾਈ ਦੀ ਕੋਈ ਦਿੱਕਤ ਨਹੀਂ, ਨੀਚੇ ਘੇਰੇ ਤੇ ਲੈਸ ਹੈ ਜੀ, ਜਿੰਨੀ ਮਰਜ਼ੀ ਰੱਖ, ਉੱਪਰ ਜਿਵੇਂ ਮਰਜ਼ੀ ਐਡਜਸਟੇਬਲ।
ਲੰਬਾਈ ਕਿੰਨੀ ਹੈ ਇਹਦੀ?
ਦੁਪੱਟਾ ਬਹੁਤ ਸੋਹਣਾ।
ਲੰਬਾਈ ਥੋੜੀ ਲੱਗਦੀ ਹੈ ਨਾ।
45 ਤੱਕ ਬਣ ਜੂ ਜੀ, ਦੇਖੋ। ਦੁਪੱਟਾ ਦੇਖੋ।
ਮੂਹਰੇ ਦਾ ਵਰਕ ਵੀ ਕਿੰਨਾ ਹੁੰਦਾ।
ਹਾਈਜੈਂਟਲੀ ਚੀਜ਼ ਹੈ ਜੀ ਸਾਰੀ।
ਲੈਂਥ ਤਾਂ ਬਹੁਤ ਹੈ ਜੀ।
ਦੇਖ ਲੈ ਹੁਣ ਬਾਬੇ ਦੇ ਨੂੰ ਸੈੱਟ ਹੈ।
ਇੱਕ ਤਾਂ ਆਹ ਕਰੋ ਜੀ। ਦੂਜੀ ਕੁੜੀ ਨੂੰ ਰੰਗ ਕਿਹੜਾ ਕਰਦਾ ਜੀ?
ਉਹਨੂੰ ਅਲੱਗ ਜਿਹਾ ਕਰ ਲੈਣੇ ਆ ਹਨਾ।
ਆਹ ਕਰ ਲਓ, ਇਹਨਾਂ ਦੋਨਾਂ ਚ ਕਰ ਲਓ।
ਨਹੀਂ।
ਅੱਛਾ, ਸੂਟ।
ਸੂਟ ਕਹਿਣੀ ਆ। ਪੇਪਰ ਦੇ ਰੱਖ ਜਾਂ ਤੇਰੇ ਕੋਲ ਹੈਗਾ ਨਾ?
ਹੂੰ।
ਰੱਖ।
ਗੁੜੀ ਨੂੰ ਆ ਜਾਂਦੇ ਫਰੰਟ ਬੈਕ ਵਾਲਾ।
ਇਹਦਾ ਤੇ ਉਹਦਾ ਇੱਕ ਪ੍ਰਾਈਜ਼ ਆ।
ਬਸ ਇੱਕੋ ਹੀ ਮੰਨੋ, ਇੱਕੋ ਹੀ ਮੰਨੋ।
ਹੈ?
ਕੋਈ 150 ਵੱਧਦਾ, ਉਹੀ ਜਿਹੀ ਰੇਟ ਲਾ ਦਾਂਗੇ ਆਪਾਂ। ਸ਼ਰਟ ਆ ਗਈ, ਫਰੰਟ ਆ ਗਿਆ, ਬੈਕ ਦੇਖੋ ਕਿੰਨੀ ਸੋਹਣੀ ਹੈ।
ਰਾਹ ਲੈ ਲਈ ਇਹਦੇ ਖਾਤਰ।
ਬਾਟਮ ਤੇ ਬਹੁਤ ਸੋਹਣਾ ਵਰਕ ਹੈ ਜੀ, ਦੁਪੱਟਾ ਸਾਰਾ ਫੋਰ ਸਾਈਡ। ਚਾਰੇ ਰੰਗ ਸੋਹਣੇ ਨੇਗੇ,
ਆ ਰਹਿਣ ਦੋ, ਦੂਸਰਿਆਂ ਚ ਹੀ ਲੈ ਲਓ।
ਚਾਰੇ ਰੰਗ।
ਫਿਰ ਉਹ ਆਪਦਾ ਆਪ ਹੀ ਲੈ ਜੂ, ਤੂੰ ਲੈ ਜਾ।
ਹੂੰ, ਉਹ ਲੈ ਜੂਗੀ ਆਪਦਾ।
ਹੋਰ ਫਿਰ ਬਈ ਉਹ ਫਿੱਟ ਨਹੀਂ ਆਉਣਾ ਸਾਨੂੰ।
ਕੋਈ ਚੱਕਰ ਨਹੀਂ, ਆਪਾਂ ਕਿਹੜਾ ਤੁਹਾਨੂੰ ਬਦਲਣ ਪਿੱਛੇ ਇਨਕਾਰ ਕਰਿਆ, ਜਦੋਂ ਮਰਜ਼ੀ ਬਦਲ ਲਿਓ। ਵੈਸੇ ਇਹ ਕੁੜੀ ਨਾ ਫਿੱਟ ਕਰਨ ਵਾਲੀ ਚੀਜ਼ ਨਹੀਂ ਹੈਗੀ, ਜਾਣ ਸਾਰ ਕਹੂਗੀ ਹਾਂ ਵਧੀਆ ਚੀਜ਼ ਲੈ ਕੇ ਦਿੱਤੀ ਹੈ। ਠੀਕ ਹੈ ਜੀ, ਆਪਾਂ ਵੱਧ ਬਦਲ ਲੈ ਵੀ ਗੁੜੀਆ ਆ ਗਈ ਹੈ।
ਆ ਵੀਡੀਓ ਬਣਾ ਲੈ, ਫਿਰ ਉਹਨੂੰ ਦਿਖਾ ਦਾਂਗੇ ਸਮਾਰ ਕੇ।
ਉਹੀ ਹੈ ਤਾਂ।
ਉਹੀ ਕਲਰ ਆ ਇਹਦੇ ਨਾਲ ਦੇ ਡਿਜ਼ਾਈਨ।
ਆਹੀ ਸੇਮ ਡਿਜ਼ਾਈਨ ਹੈ, ਰੰਗ ਰੰਗ ਦਾ ਹੀ ਫਰਕ ਹੈ।
ਫੇਰ ਤਾਂ ਕਾਹਨੂੰ ਤੈ ਦੇੜਨੀ। ਇਹ ਚ ਕਿੰਨੇ ਰੰਗ ਨੇ?
ਚਾਰ ਇੰਚ ਨੇ ਜੀ। ਆਹ ਪੈਨ ਬਸ ਇੱਕ ਮਿੰਟ ਜੀ।
ਆਹ ਦੂ ਘੱਟ ਵਾਲੇ ਨੇ।
ਹਾਂ, ਇਹ ਨੀਡਲ ਵਰਕ ਆ ਗਿਆ ਜੀ।
ਹੱਥਾਂ ਨੇ ਵਰਕ ਤਾਂ ਹੈ ਨਹੀਂ ਇਹ ਮਸ਼ੀਨਾਂ
ਬਸ ਮਸ਼ੀਨੀ ਦੇ ਵਿੱਚ ਨੀਡਲ ਕਰਿਆ ਹੋਇਆ ਥੋੜਾ ਮੋਟਾ ਜੀ। ਹੋਰ ਬੋਲੋ।
ਲੋ ਜੀ ਯਾਰ, ਟਾਈਮ ਹੈ 3 ਵੱਜ ਗਏ ਨੇਗੇ ਤੇ ਸ਼ਹਿਰ ਗਏ, ਸਕੂਲ ਚ ਗਏ ਸੀ ਸੁਖਮਨ ਹੋਰਾਂ ਦੇ ਲੌਂਗੋਵਾਲ, ਸਾਨੂੰ 13-14 ਕਿਲੋਮੀਟਰ ਪੈਂਦਾ ਗਾ। ਤੇ ਸਕੂਲ ਚ ਮੀਟਿੰਗ ਸੀਗੀ, ਉੱਥੇ ਜਾ ਕੇ ਫਿਰ ਬਾਜ਼ਾਰ ਚ ਵਗ ਗਈਆਂ ਤੇ ਸੁਖਮਨ ਨੇ ਨਾ ਦੋ ਸੂਟ ਲੈਣੇ ਸੀ ਹੁਣ ਵਿਆਹ ਲਈ, ਤੇ ਇੱਕ ਸੂਟ ਤਾਂ ਆਰਡਰ ਕਰ ਦਿੱਤਾ ਗੁਰਮਨ ਨੇ, ਇੱਕ ਸੁਖਮਨ ਨੇ, ਤੇ ਇੱਕ ਅੱਜ ਉਥੋਂ ਦੁਕਾਨ ਤੋਂ ਪਸੰਦ ਆ ਗਿਆ, ਉਹ ਲੈ ਆਈ। ਸੁਖਮਨ ਦੀ ਜਿਹੜੀ ਸ਼ਾਪਿੰਗ ਆ ਜੀ ਉਹ ਹੋ ਗਈ ਹੈ ਪੂਰੀ। ਗੁਰਮਨ ਦਾ ਸੂਟ ਰਹਿ ਗਿਆ, ਗੁਰਮਨ ਨੂੰ ਲਿਆ ਦਾਂਗੇ। ਤੇ ਅੱਜ ਸਕੂਟਰੀ ਤੇ ਬੈਠਿਆ ਨਹੀਂ ਜਾਂਦਾ ਨਾ, ਫਿਰ ਘਰੇ ਕੰਮ ਹਨਾ ਹੁੰਦਾ ਸੀਗਾ, ਫਿਰ ਦੋਨੇ ਮਾਵਾਂ ਧੀਆਂ ਵਗ ਗਈਆਂ ਸੀ ਅਸੀਂ। ਇੱਕ ਦਿਨ ਸੁਖਮ ਗੁਰਮਨ ਜੋਤ ਨੂੰ ਦਵਾ ਲਿਆਵਾਂਗੇ। ਅੱਜ ਉਹਦੇ ਜੁੱਤੀ ਜਾਤੀ ਇੱਥੇ ਪਸੰਦ ਨਹੀਂ ਆਈ ਹੈਗੀ, ਗਾਹਾਂ ਅਜੇ ਅਸੀਂ ਹੋਈਆਂ ਨਹੀਂ ਹੈਗੀਆਂ, ਤੇ ਮੈਨੂੰ ਤਾਂ ਮੈਂ ਕਿਹਾ ਚੱਲ ਜੁੱਤੀ ਵੀ ਲੈ ਲਈ ਆਪਦੀ। ਸੁਖਮਨ ਦੀ ਸ਼ਾਪਿੰਗ ਤਾਂ ਹੋ ਗਈ ਹੈ ਵਿਆਹ ਦੀ, ਤੇ ਇੱਕ ਆਰਡਰ ਕਰ ਦਿੱਤਾ, ਇੱਕ ਬਾਜ਼ਾਰ ਚੋਂ ਲਿਆਈ। ਤੇ ਚਲੋ ਜੀ, ਆਪਾਂ ਹੁਣ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਤੁਸੀਂ ਜਿਹੜੀ ਰੋਟੀ ਤੇ ਲਾ ਕੇ ਦਵਾਈ ਦਿੰਦੇ ਹੋ ਮੱਝ ਨੂੰ, ਉਹ ਕਾਹਦੇ ਵਾਸਤੇ ਦਿੰਦੇ ਹੋਗੇ, ਵੀ ਸਾਨੂੰ ਕਿਹੜੀ ਆ ਉਹ ਦਿਖਾਓ ਸਾਨੂੰ। ਤੇ ਮੈਂ ਉਹ ਤੁਹਾਨੂੰ ਦਿਖਾ ਦਿੰਦੀ। ਉਹ ਨਾ ਸੂਣ ਤੋਂ ਪਹਿਲਾਂ ਦੇਣੀ ਹੁੰਦੀ ਹੈਗੀ ਇੱਕ ਮਹੀਨਾ। ਅਸੀਂ ਥੋੜਾ ਜਿਹਾ ਲੇਟ ਹੋ ਗਏ ਸੀ, ਤਾਂ ਕਰਕੇ ਛੋਟੀ ਪੈਕਿੰਗ ਲਿਆਂਦੀ। ਤੁਸੀਂ ਕਿੱਲੋ ਵਾਲੀ ਲਿਆਇਓ। ਕਿੱਲੋ ਵਾਲੀ ਲਿਆ ਕੇ ਤੁਸੀਂ ਉਹਨੂੰ ਮੋਟੀਆਂ ਮੋਟੀਆਂ ਦੋ ਰੋਟੀਆਂ ਪਕਾ ਲਿਆ ਕਰੋ, ਜਾਂ ਬੇਹੀਆਂ ਰੋਟੀਆਂ ਬਚਦੀਆਂ ਦੋ ਚਾਰ, ਉਹ ਤੇ ਲਾ ਲਿਆ ਕਰੋ। ਜੇ ਨਹੀਂ ਆਪਾਂ ਪੂਰੀ ਬਣਾ ਲੈਣੇ ਹੁੰਦੇ ਆ ਹਨਾ, ਕਈ ਵਾਰੀ ਮੋਟੀ ਰੋਟੀ ਬਣਾ ਲਿਆ ਕਰੋ, ਉਹ ਚੋਪੜ ਕੇ ਪੂਰੀ ਚਮਚਾ ਦਵਾਈ ਦਾ ਪਾ ਕੇ ਉਹਨੂੰ ਮੱਝ ਨੂੰ ਦੇ ਦਿਆ ਕਰੋ ਹਨਾ। ਨਹੀਂ ਤਾਂ ਉਹਨਾਂ ਥੋੜਾ ਚੱਡੇ ਤੇ ਸਾਈਨਿੰਗ ਜੀ ਆ ਜਾਂਦੀ ਹੈ, ਸੋਹਣਾ ਹੋ ਜਾਂਦਾ। ਤੇ ਨਾਲੇ ਜਿਹੜਾ ਕੋਈ ਥਣਾਂ 'ਚ ਕੋਈ ਮਾੜੀ ਮੋਟੀ ਧਾਰ ਵੱਧ ਘੱਟ ਹੁੰਦੀ ਹੈ ਹਨਾ, ਉਹ ਸਹੀ ਹੋ ਜਾਂਦੀ ਹੈਗੀ। ਤੇ ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਜਿਹੜਾ ਕਿ ਕੈਲਸ਼ੀਅਮ ਤੁਹਾਡਾ ਰਸੋਈ 'ਚ ਪਿਆ ਗਾ ਵੀ ਉਹ ਕਿਵੇਂ ਹੈਗਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਉਹ ਸੂਈਆਂ ਹੋਈਆਂ ਮੱਝਾਂ ਨੂੰ ਪਾਉਣੇ ਆ ਅਸੀਂ ਲੇਟੀ 'ਚ ਕਰਦੀ। ਇਹ ਮੈਂ ਤੁਹਾਨੂੰ ਵੈਸੇ ਹੀ ਕਰਦੇ ਵੀ ਜਿਹੜੇ ਅਸੀਂ ਮੱਝਾਂ ਸੂਣ ਤੋਂ ਬਾਅਦ ਕੈਲਸ਼ੀਅਮ ਪਾਉਣੇ, ਉਹ ਤੁਹਾਨੂੰ ਦਿਖਾ ਦੇਣੀ ਆ। ਹੁਣ ਮੈਂ ਪਾਉਂਗੀ, ਸਰਦਾਰ ਜੀ ਕੱਖ ਪਾਈ ਜਾਂਦੇ ਨੇ, 3 ਵੱਜ ਗਏ। ਕਿਉਂਕਿ ਹਨਾ ਤੇ ਜੇ ਇਹਨਾਂ ਨੂੰ ਪਾਵਾਂ ਕਦੇ ਪਤਾ ਨਹੀਂ ਕੀ ਚੱਕਰ ਆ ਗਈ। ਅੱਜ ਗਲ ਘੋਟੂ ਦੇ ਟੀਕੇ ਲਾ ਕੇ ਗਏ ਨੇ ਡਾਕਟਰ, ਦੇ ਕੇ ਗਏ ਨੇ, ਉਹ ਹੁਣ ਲਾਉਣੇ ਨੇਗੇ। ਇੱਕਦਮ ਮੱਝ ਦੁੱਧ ਘਟ ਗਈ ਹੈਗੀ, ਪਤਾ ਤਾਂ ਹੁਣ ਆਹ ਠੰਡ ਜਿਹੀ ਹੋ ਗਈ, ਪਤਾ ਨਹੀਂ ਕੀ ਚੱਕਰ ਆ ਹਨਾ, ਪਤਾ ਨੀ ਡੋਕਾ ਡੂਕਾ ਕਰਦੀਆਂ ਨੇ ਮੱਝਾਂ, ਹੁਣ ਤਾਂ ਘਟ ਗਈਆਂ। ਤੇ ਤੁਹਾਨੂੰ ਦਿਖਾਉਣਾ ਜੀ ਉਹ ਦਵਾਈ। ਤੇ ਬੀਬੀ ਚੀਰਦੀ ਹੈ ਸਬਜ਼ੀ, ਧੋਂਦੀ ਹੈ, ਚੀਰਦੀ ਹੈ। ਸਬਜ਼ੀ ਬਣਾਵਾਂਗੇ ਅੱਜ ਆਲੂ ਬੈਂਗਣ। ਚੀਰਤੀ? ਹਾਂਜੀ। ਧੋ ਵੀ ਦਿੱਤੀ?
ਸਭ ਕੁਝ ਕਰਤਾ।
ਚੱਲ ਸਬਜ਼ੀ ਦਾ ਕੰਮ ਨਿਬੜਿਆ। ਗੁਰਮਨ ਜੋਤ ਵਾਧੂ ਘਾਟੂ ਕਿਤਾਬਾਂ ਇਕੱਠੀਆਂ ਕਰਦੀ ਹੈਗੀ। ਜਿਹੜੀਆਂ ਕੰਮ ਦੀਆਂ ਨੇ ਉਹ ਰੱਖਦੀ ਹੈ, ਜਿਹੜੀਆਂ ਬੇਕਾਰ ਨੇ ਉਹ ਕਹਿੰਦੀ ਫਿਰ ਰੱਦੀ ਵਾਲੇ ਨੂੰ ਚੁਕਾ ਦਾਂਗੇ ਮੰਮਾ। ਸਾਡੀ ਕੱਟੀ ਅੱਜ ਕੁਝ ਠੀਕ ਲੱਗਦੀ ਹੈ। ਕੱਟੀ ਵੀ ਸਾਡੀ ਪਤਾ ਨਹੀਂ ਕੀ ਕਰਾਇਆ ਹੈ ਤੇ ਆਹ ਹੀ ਦਵਾਈ ਹੈਗੀ। ਤੇ ਮੈਂ ਸਵੇਰ ਵੇਲੇ ਦੇ ਰੋ ਚਾਹੇ ਦੁਪਹਿਰ ਵੇਲੇ ਦੇ ਰੋ, ਮੱਝ ਨੂੰ ਕੇਰਾਂ ਦੇ ਰੋ। ਇੱਕ ਆਹ ਕੈਲਸ਼ੀਅਮ ਆ। ਆਹ ਕੈਲਸ਼ੀਅਮ ਆ, 100 ਗ੍ਰਾਮ ਦੇਣਾ ਹੁੰਦਾ ਇਹ। ਚਲੋ ਜੀ, ਹੁਣ ਆਪਣੇ ਹਨਾ ਕੰਮਾਂ ਦਾ ਟਾਈਮ ਹੋਇਆ ਪਿਆ ਗਾ, ਆਪਾਂ ਕਰ ਦਿਆਂਗੇ ਜੀ ਵੀਡੀਓ the and.
ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਬਸ ਹੁਣ ਆਪਾਂ ਕਰ ਦਿਆਂਗੇ, ਮੱਝਾਂ ਬੰਨ੍ਹਦੇ ਹਾਂ, ਸਬਜ਼ੀ ਸੁਬਜ਼ੀ ਧਰਦੇ ਹਾਂ। ਹੁਣ ਇਹ ਤੋਂ ਬਾਅਦ ਹਨਾ 3 ਵਜੇ ਤੋਂ ਬਾਅਦ ਆਥਣ ਦੇ ਕੰਮ ਸ਼ੁਰੂ ਸ਼ੁਰੂ ਤੋਂ ਕਰਾਉਂਦੇ ਹੋਏ ਨੇ। ਬੀਬੀ ਸਬਜ਼ੀ ਕੱਟਣ ਲੱਗ ਰਹੀ ਹੈ, ਮੈਂ ਭਾਂਡਾ ਠੀਕਰ ਮਾਂਜਿਆ ਸੀਗਾ, ਹਜੇ ਮਲਾਈ ਰਿੜਕਣ ਵਾਲੀ ਪਈ ਹੈਗੀ ਹਨਾ। ਕੰਮ ਤਾਂ ਕਹਿੰਦੇ ਹੁੰਦੇ ਨੇ ਜਿਹਨੇ ਕਰਨਾ ਉਹਨੂੰ ਕੋਈ ਘਾਟ ਨਹੀਂ, ਜਿਹਨੇ ਨਹੀਂ ਕਰਨਾ ਭਾਈ ਛੱਡ ਕੇ ਪੈ ਜਾ। ਆਪਾਂ ਛੱਡ ਕੇ ਪੈ ਜਾਈਏ ਤਾਂ ਪੈ ਜਾਈਏ, ਕੋਈ ਕੰਮ ਵੀ ਨਹੀਂ ਹੁੰਦਾ। ਜੇ ਕਰੀ ਜਾਈਏ ਫਿਰ ਆਪਾਂ ਸਾਰਾ ਦਿਨ ਕਰੀ ਜਾਂਦੇ ਹਾਂ ਹਨਾ। ਚਲੋ ਜੀ, ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।